ਇਹ ਤਸਵੀਰਾਂ ਨੇ ਨੇੜੇ ਰੇਲਵੇ ਚੌਂਕ ਸੰਗਰੂਰ ਦੀਆਂ, ਜਿੱਥੇ ਕਿ ਸਵੇਰੇ ਤਿੰਨ ਵਜੇ ਦੇ ਕਰੀਬ ਇਹ ਇੱਕ ਭਿਆਨਕ ਹਾਦਸਾ ਵਾਪਰ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਖੌਫਨਾਕ ਇਹ ਤਸਵੀਰਾਂ ਨੇ। ਇੱਥੇ ਜੋ ਇੱਕ ਇਹ ਆਲੂਆਂ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਗਿਆ। ਪੁੱਛਗਿੱਛ ਕਰਨ ਦੌਰਾਨ ਪਤਾ ਲੱਗਿਆ ਕਿ ਜਲੰਧਰ ਤੋਂ ਆਲੂਆਂ ਦਾ ਇਹ ਭਰ ਕੇ ਟਰੱਕ ਤਾਮਿਲਨਾਡੂ ਜਾ ਰਿਹਾ ਸੀ ਤੇ ਬਰਨਾਲਾ ਕੈਂਚੀਆਂ ਵੱਲੋਂ ਆਉਂਦੇ ਟਰੱਕ ਜੋ ਜਿਉਂ ਹੀ ਡੀਸੀ ਰਿਹਾਇਸ਼ ਦੇ ਕੋਲ ਪਹੁੰਚਿਆ ਤਾਂ ਜਿਹੜਾ ਕਿ ਰੋਂਗ ਸਾਈਡ ਇਹ ਟਰੱਕ ਹੋ ਗਿਆ। ਰਫਤਾਰ ਥੋੜੀ ਤੇਜ਼ ਸੀ ਤੇ ਡਿਵਾਈਡਰ ਦੇ ਉੱਪਰ ਇਹ ਟਰੱਕ ਚੜ ਗਿਆ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਆਲੂਆਂ ਦੇ ਨਾਲ ਭਰਿਆ ਹੋਇਆ ਇਹ ਟਰੱਕ ਪਲਟ ਗਿਆ ਤੇ ਇਸ ਹਾਦਸੇ ਦੇ ਵਿੱਚ ਡਰਾਈਵਰ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।